ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਹੌਸਲਾ ਅਫਜ਼ਾਈ ਲਈ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਓ। ਨੰਬਰ 1, ਸਰਦੀਆਂ ਦੇ ਮੌਸਮ ਵਿੱਚ ਵੱਧ ਤੋਂ ਵੱਧ ਮੂੰਗਫਲੀ ਦਾ ਸੇਵਨ ਜ਼ਰੂਰ ਕਰੋ। ਸਰਦੀਆਂ ਤੋਂ ਬਚਾਉਂਦੀ ਹੈ ਤੇ ਨਾਲ ਹੀ ਸਰੀਰ ਨੂੰ ਤਾਕਤਵਰ ਬਣਾਉਂਦੀ ਹੈ। ਨੰਬਰ 2, ਚਾਹ ਨੂੰ ਕਦੇ ਵੀ ਵਾਰ-ਵਾਰ ਗਰਮ ਕਰਕੇ ਨਾ ਪੀਓ। ਇਸ ਨਾਲ ਤੇ ਜੀ ਦੀ ਸਮੱਸਿਆ ਹੋ ਜਾਂਦੀ ਹੈ ਅਤੇ ਛਾਤੀ ਵਿੱਚ ਵੀ ਸਾੜ ਪੈਦਾ ਹੋ ਜਾਂਦਾ ਹੈ। ਨੰਬਰ 3, ਜਦੋਂ ਵੀ ਔਰਤਾਂ ਰਸੋਈ ਵਿੱਚ ਕੋਈ ਵੀ ਕੰਮ ਕਰਦੀਆਂ ਹਨ ਤਾਂ ਉਹਨਾਂ ਨੂੰ ਆਪਣੇ ਮਨ ਨੂੰ ਹਮੇਸ਼ਾ ਖੁਸ਼ ਰੱਖਣਾ ਚਾਹੀਦਾ ਹੈ। ਕਦੇ ਵੀ ਰਸੋਈ ਵਿੱਚ ਗੁੱਸਾ ਨਹੀਂ ਹੋਣਾ ਚਾਹੀਦਾ। ਇਸ ਨਾਲ ਸਿੱਧਾ ਅਸਰ ਆਪਣੇ ਘਰ ਪਰਿਵਾਰ ਤੇ ਬਰਕਤ ਉੱਪਰ ਪੈਂਦਾ ਹੈ। ਨੰਬਰ 4, ਇਹ ਯਾਦਾਂ ਕਿਉਂ ਨਹੀਂ ਵਿਛੜਦੀਆਂ? ਲੋਕ ਤਾਂ ਇੱਥੇ ਪਲ ਵਿੱਚ ਹੀ ਵਿਛੜ ਜਾਂਦੇ ਨੇ। ਨੰਬਰ 5, ਸਵੇਰ ਦੇ ਸਮੇਂ ਜੇਕਰ ਅਸੀਂ ਨਿੰਮ ਦੇ ਦੋ ਪੱਤੇ ਚਬਾ ਲਈਏ ਤਾਂ ਸਾਡੇ ਕਦੇ ਵੀ ਫੋੜਾ ਫੁੰਸੀ ਨਹੀਂ ਨਿਕਲਦੀਆਂ ਤੇ ਚਿਹਰੇ 'ਤੇ ਚਮਕ ਵੀ ਆਉਂਦੀ ਹੈ। ਨੰਬਰ 6, ਪਿਆਰ ਤੇ ਮਿੱਤਰਤਾ ਦਿਲ ਨਾਲ ਹੁੰਦੀ ਹੈ, ਮਤਲਬ ਨਾਲ ਨਹੀਂ। ਨੰਬਰ 7, ਜੇਕਰ ਤੁਸੀਂ ਆਪਣੀ ਯਾਦਾਸ਼ਤ ਨੂੰ ਕਮਜ਼ੋਰ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਖਾਲੀ ਪੇਟ ਉਬਾਲੇ ਹੋਏ ਛੋਲੇ ਖਾਓ। ਨੰਬਰ 8, ਦੂਜਿਆਂ ਦੇ ਅੱਗੇ ਦੁੱਖ ਕਦੇ ਵੀ ਜ਼ਾਹਿਰ ਨਾ ਕਰੋ, ਕਿਉਂਕਿ ਇਹ ਉੱਥੇ ਨਮਕ ਜ਼ਰੂਰ ਲਗਾਉਂਦੇ ਨੇ ਜਿੱਥੇ ਪਹਿਲਾਂ ਪਹਿਲਾਂ ਹੀ ਜ਼ਖਮ ਹੁੰਦੇ ਨੇ। ਨੰਬਰ 9, ਹਫ਼ਤੇ ਵਿੱਚ ਇੱਕ ਵਾਰ ਕੰਨਾਂ ਦੀ ਸਫਾਈ ਕਰਨ ਲਈ ਕੰਨਾਂ ਵਿੱਚ ਸਰ੍ਹੋਂ ਦਾ ਤੇਲ ਹਲਕਾ ਗਰਮ ਕਰਕੇ ਕੰਨਾਂ ਵਿੱਚ ਜ਼ਰੂਰ ਪਾਓ। ਇਸ ਨਾਲ ਕੰਨਾਂ ਦੀ ਸਾਰੀ ਮੈਲ ਸਾਫ਼ ਹੋ ਜਾਂਦੀ ਹੈ ਅਤੇ ਫਿਰ ਸਾਨੂੰ ਸੁਣੇਗਾ ਵੀ ਵਧੀਆ। ਨੰਬਰ 10, ਦੋ ਹਿੱਸਿਆਂ ਵਿੱਚ ਵੰਡੇ ਜਾਂਦੇ ਨੇ ਸਾਡੇ ਸਾਰੇ ਅਰਮਾਨ, ਕੁਝ ਕਿਸੇ ਨੂੰ ਪਾਉਣ ਵਿੱਚ ਤੇ ਕੁਝ ਆਪਣੇ ਆਪ ਨੂੰ ਸਮਝਾਉਣ ਵਿੱਚ। ਨੰਬਰ 11, ਜੇਕਰ ਤੁਹਾਡਾ ਬੱਚਾ ਦੰਦੀਆਂ ਕੱਢਦਾ ਹੋਵੇ ਤਾਂ ਉਸ ਨੂੰ ਹਰ ਰੋਜ਼ 2 ਚਮਚ ਸੰਤਰੇ ਦਾ ਰਸ ਦੋ ਟਾਈਮ ਜ਼ਰੂਰ ਪਿਲਾਓ। ਇਸ ਨਾਲ ਉਸ ਨੂੰ ਦੰਦੀਆਂ ਕੱਢਣ ਵਿੱਚ ਕੋਈ ਵੀ ਦਿੱਕਤ ਤਕਲੀਫ ਨਹੀਂ ਹੋਵੇਗੀ। ਨੰਬਰ 12, ਪਰਮਾਤਮਾ ਨੂੰ ਛੱਡ ਕੇ ਕੋਈ ਆਪਣਾ ਨਹੀਂ ਤੇ ਅਸੀਂ ਪਰਮਾਤਮਾ ਨੂੰ ਛੱਡ ਕੇ ਸਭ ਦੇ ਪਿੱਛੇ ਪਏ ਹੋਏ ਹਾਂ। ਨੰਬਰ 13, ਜੋ ਲੋਕ ਖਾਣੇ ਵਿੱਚ ਸਲਾਦ ਦੇ ਰੂਪ ਵਿੱਚ ਕੱਚਾ ਪਿਆਜ਼ ਖਾਂਦੇ ਹਨ, ਉਹਨਾਂ ਨੂੰ ਖੂਨ ਹਮੇਸ਼ਾ ਸਾਫ਼ ਰਹਿੰਦਾ ਹੈ ਅਤੇ ਉਹਨਾਂ ਨੂੰ ਬਵਾਸੀਰ ਦੀ ਵੀ ਬਿਮਾਰੀ ਕਦੇ ਨਹੀਂ ਹੁੰਦੀ।
ਨੰਬਰ 14, ਇਹ ਦੋ ਰਿਸ਼ਤੇ ਇਨਸਾਨ ਨੂੰ ਬਰਬਾਦ ਕਰ ਦਿੰਦੇ ਹਨ, ਇੱਕ ਦੋਗਲਾ ਯਾਰ ਤੇ ਦੂਸਰਾ ਝੂਠਾ ਪਿਆਰ। ਨੰਬਰ 15, ਸਵੇਰੇ ਉੱਠ ਕੇ ਹਲਕਾ ਗਰਮ ਪਾਣੀ ਪੀਣ ਨਾਲ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੁੰਦੀ ਅਤੇ ਇਸ ਨਾਲ ਪੇਟ ਵਧੀਆ ਸਾਫ਼ ਹੋ ਜਾਂਦਾ ਹੈ, ਪਰ ਗਰਮ ਪਾਣੀ ਪੀਣ ਤੋਂ ਅੱਧਾ ਘੰਟਾ ਬਾਅਦ ਹੀ ਟਾਇਲਟ ਜਾਓ। ਨੰਬਰ 16, ਅਸਲੀ ਦੋਸਤ ਚਾਹੇ ਕਿੰਨਾ ਵੀ ਨਾਰਾਜ਼ ਕਿਉਂ ਨਾ ਹੋਵੇ, ਪਰ ਉਹ ਕਦੇ ਵੀ ਦੁਸ਼ਮਣਾਂ ਦੀ ਲਾਈਨ ਵਿੱਚ ਖੜ੍ਹਾ ਨਹੀਂ ਹੋਵੇਗਾ। ਨੰਬਰ 17, ਜਿਸ ਦੇ ਦੰਦਾਂ ਵਿੱਚ ਜ਼ਿਆਦਾ ਦਰਦ ਤੇ ਖੂਨ ਨਿਕਲਣ ਦੀ ਸਮੱਸਿਆ ਹੋਵੇ, ਉਸ ਨੂੰ ਰੋਜ਼ਾਨਾ ਇੱਕ ਲੌਂਗ ਚਬਾਉਣਾ ਚਾਹੀਦਾ ਹੈ। ਇਸ ਨਾਲ ਦੰਦਾਂ ਦੀਆਂ ਬਹੁਤ ਸਾਰੀਆਂ ਸਮੱਸਿਆ ਤੋਂ ਤੁਹਾਨੂੰ ਰਾਹਤ ਮਿਲੇਗੀ। ਨੰਬਰ 18, ਉਹੀ ਮੁਹੱਬਤ ਦੂਰ ਤੱਕ ਚੱਲਦੀ ਹੈ ਜਿਸ ਵਿੱਚ ਪਿਆਰ ਤੇ ਇੱਜ਼ਤ ਮਿਲਦੀ ਹੈ। ਨੰਬਰ 19, ਜੋ ਔਰਤਾਂ ਪੈਰਾਂ ਭਾਰ ਬੈਠ ਕੇ ਝਾੜੂ ਪੋਚਾ ਜਾਂ ਕੋਈ ਹੋਰ ਕੰਮ ਕਰਦੀਆਂ ਹਨ, ਉਹਨਾਂ ਔਰਤਾਂ ਨੂੰ ਕਦੇ ਵੀ ਬੱਚੇਦਾਨੀ ਦੀਆਂ ਰਸੌਲੀਆਂ ਆਦਿ ਨਹੀਂ ਹੁੰਦੀਆਂ। ਇਸ ਨਾਲ ਪੇਟ ਵੀ ਬਾਹਰ ਨਹੀਂ ਵੱਧਦਾ ਅਤੇ ਪੇਟ ਦੀ ਵਾਧੂ ਚਰਬੀ ਵੀ ਖਤਮ ਹੋ ਜਾਂਦੀ ਹੈ। ਨੰਬਰ 20, ਮਿੱਟੀ ਦੇ ਦੀਵੇ ਜਿਹਾ ਹੈ ਜੀਵਨ, ਤੇਲ ਖਤਮ, ਜ਼ਿੰਦਗੀ ਖਤਮ। ਨੰਬਰ 21, ਜਿਨ੍ਹਾਂ ਲੋਕਾਂ ਦਾ ਮਨ ਇੱਕ ਜਗ੍ਹਾ ਨਹੀਂ ਟਿਕਦਾ ਹੋਵੇ, ਉਹਨਾਂ ਨੂੰ ਰੋਜ਼ਾਨਾ ਕਿਸੇ ਵੀ ਸਮੇਂ ਅੰਤਰ ਧਿਆਨ ਯਾਨੀ ਕਿ ਮੈਡੀਟੇਸ਼ਨ ਕਰਨਾ ਚਾਹੀਦਾ ਹੈ। ਇਸ ਨਾਲ ਮਨ ਇੱਕ ਜਗ੍ਹਾ ਤੇ ਚੰਗੀ ਤਰ੍ਹਾਂ ਨਾਲ ਟਿਕੇਗਾ। ਨੰਬਰ 22, ਜ਼ਿੰਦਗੀ ਵਿੱਚ ਜੇਕਰ ਕੁਝ ਛੱਡਣਾ ਚਾਹੁੰਦੇ ਹੋ ਤਾਂ ਦੂਸਰਿਆਂ ਤੋਂ ਉਮੀਦ ਛੱਡ ਦੇਵੋ, ਤੁਸੀਂ ਹਮੇਸ਼ਾ ਖੁਸ਼ ਰਹੋਗੇ। ਨੰਬਰ 23, ਸਾਗ ਇੱਕ ਹਰੀ ਸਬਜ਼ੀ ਹੈ। ਇਸ ਦਾ ਸੇਵਨ ਕਰਨ ਨਾਲ ਸਰੀਰ ਵਿੱਚ ਆਇਰਨ, ਪ੍ਰੋਟੀਨ ਆਦਿ ਦੀ ਕਮੀ ਨਹੀਂ ਹੁੰਦੀ ਅਤੇ ਇਹ ਸਰੀਰ ਨੂੰ ਥਕਾਵਟ ਵੀ ਦੂਰ ਕਰਦਾ ਹੈ। ਇਸ ਦਾ ਸੇਵਨ ਹਫ਼ਤੇ ਵਿੱਚ ਇੱਕ ਵਾਰ ਸਰਦੀਆਂ ਵਿੱਚ ਜ਼ਰੂਰ ਕਰੋ। ਨੰਬਰ 24, ਜੀਵਨ ਵਿੱਚ ਪਰੇਸ਼ਾਨੀਆਂ ਭਾਵੇਂ ਕਿੰਨੀਆਂ ਵੀ ਹੋਣ, ਪਰ ਚਿੰਤਾ ਕਰਨ ਨਾਲ ਉਹ ਹੋਰ ਜ਼ਿਆਦਾ ਹੋ ਜਾਂਦੀਆਂ ਨੇ। ਚੁੱਪ ਰਹਿਣ ਨਾਲ ਬਿਲਕੁਲ ਘੱਟ ਜਾਂਦੀਆਂ ਨੇ ਤੇ ਸਬਰ ਕਰਨ ਨਾਲ ਖਤਮ ਹੋ ਜਾਂਦੀਆਂ ਨੇ ਤੇ ਪਰਮਾਤਮਾ ਦਾ ਸ਼ੁਕਰ ਕਰਨ ਨਾਲ ਉਹ ਖੁਸ਼ੀਆਂ ਵਿੱਚ ਬਦਲ ਜਾਂਦੀਆਂ ਨੇ। ਨੰਬਰ 25, ਸਾਗ ਖਾਣ ਨਾਲ ਜਿਸ ਨੂੰ ਤੇਜ਼ਾਬ ਬਣਦਾ ਹੋਵੇ, ਉਹ ਤਾਂ ਜਦੋਂ ਤੁਸੀਂ ਸਾਗ ਬਣਾਉਂਦੇ ਹੋ ਤਾਂ ਉਸ ਵਿੱਚ ਸਾਗ ਦੇ ਰਿੱਝਣ ਸਮੇਂ ਇੱਕ ਮੂਲੀ ਕੱਦੂਕਸ ਕਰਕੇ ਪਾ ਦਿਓ, ਫਿਰ ਸਾਗ ਖਾਣ ਨਾਲ ਕਦੇ ਵੀ ਤੇਜ਼ਾਬ ਨਹੀਂ ਬਣੇਗਾ। ਨੰਬਰ 26, ਜ਼ਿੰਦਗੀ ਤੋਂ ਮਿਲਿਆ ਅਨੁਭਵ ਇੱਕ ਸਬਕ ਸਿਖਾਉਂਦਾ ਹੈ। ਤੁਸੀਂ ਉਹਨਾਂ ਨੂੰ ਹੀ ਮਿਲੋ ਜਿਸ ਨਾਲ ਜਿਨ੍ਹਾਂ ਕੋ ਉਹ ਮਿਲਣਾ ਚਾਹੁੰਦਾ ਹੈ। ਨੰਬਰ 27, ਖਾਣਾ ਖਾਣ ਤੋਂ 1 ਘੰਟਾ ਬਾਅਦ ਵਿੱਚ ਹੀ ਪਾਣੀ ਪੀਣਾ ਚਾਹੀਦਾ ਹੈ। ਜੇਕਰ ਅਸੀਂ ਖਾਣੇ ਦੇ ਨਾਲ ਹੀ ਪਾਣੀ ਪੀਂਦੇ ਹਾਂ ਤਾਂ ਇਸ ਨਾਲ ਖਾਣਾ ਜਲਦੀ ਨਹੀਂ ਪਚਦਾ।
ਅਤੇ ਪੇਟ ਵਿੱਚ ਭਾਰੀਪਨ ਮਹਿਸੂਸ ਹੋਣ ਲੱਗ ਜਾਂਦਾ ਹੈ। ਨੰਬਰ 29, ਸੌਰੀ, 28, ਕਿਸੇ ਤੋਂ ਜ਼ਿਆਦਾ ਉਮੀਦ ਕਰਕੇ ਆਪਣਾ ਮਨ ਦੁਖੀ ਨਾ ਕਰਿਆ ਕਰੋ। ਜਿਹਦੇ ਨਾਲ ਵੀ ਜਿੰਨਾ ਚਿਰ ਵੀ ਨਿਭਦੀ ਹੈ, ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਸਾਰੀ ਜ਼ਿੰਦਗੀ ਤਾਂ ਸਾਡਾ ਸਰੀਰ ਵੀ ਇੱਕੋ ਜਿਹਾ ਨਹੀਂ ਰਹਿੰਦਾ। ਨੰਬਰ 29, ਹਫ਼ਤੇ ਵਿੱਚ ਇੱਕ ਵਾਰ ਪਾਲਕ ਪਨੀਰ ਖਾਣ ਨਾਲ ਕਦੇ ਵੀ ਸਰੀਰ ਵਿੱਚ ਆਇਰਨ ਦੀ ਕਮੀ ਨਹੀਂ ਹੁੰਦੀ ਅਤੇ ਕਦੇ ਵੀ ਸਰੀਰ ਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ। ਨੰਬਰ 30, ਜ਼ਿੰਦਗੀ ਵਿੱਚ ਲੋਕਾਂ ਦਾ ਆਉਣਾ ਵੀ ਇੱਕ ਮਕਸਦ ਹੁੰਦਾ ਹੈ। ਕੁਝ ਤੁਹਾਨੂੰ ਅਜ਼ਮਾਉਣਗੇ, ਕੁਝ ਸਿਖਾਉਣਗੇ, ਕੁਝ ਤੁਹਾਡੀ ਵਰਤੋਂ ਕਰਨਗੇ ਤੇ ਕੁਝ ਤੁਹਾਨੂੰ ਜ਼ਿੰਦਗੀ ਦਾ ਸਹੀ ਮਤਲਬ ਸਮਝਾਉਣਗੇ। ਨੰਬਰ 31, ਖੀਰ ਨੂੰ ਜ਼ਿਆਦਾ ਸਵਾਦ ਅਤੇ ਗਾੜ੍ਹੀ ਬਣਾਉਣ ਲਈ ਖੀਰ ਵਿੱਚ ਥੋੜ੍ਹੀ ਜਿਹੀ ਸੂਜੀ ਅਤੇ ਕਸਟਰਡ ਪਾਊਡਰ ਪਾ ਦਿਓ ਅਤੇ ਬਾਅਦ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਦਿਓ। ਖੀਰ ਗਾੜ੍ਹੀ ਤੇ ਸਵਾਦਿਸ਼ਟ ਬਣੇਗੀ। ਨੰਬਰ 32, ਇਨਸਾਨ ਉਹ ਲੜਾਈ ਕਦੇ ਨਹੀਂ ਲੜ ਸਕਦਾ ਜਿਸ ਵਿੱਚ ਦੁਸ਼ਮਣ ਉਸ ਦੇ ਆਪਣੇ ਹੀ ਹੋਣ। ਨੰਬਰ 33, ਸੂਜੀ ਨੂੰ ਹਰ ਰੋਜ਼ ਖਾਣ ਨਾਲ ਹਾਰਟ ਅਟੈਕ ਦਾ ਖਤਰਾ ਬਹੁਤ ਘੱਟ ਹੋ ਜਾਂਦਾ ਹੈ। ਨੰਬਰ 34, ਕਿੰਨੀ ਅਜੀਬ ਦੀ ਗੱਲ ਹੈ, ਅਸੀਂ ਸਾਰੇ ਖੁਸ਼ ਰਹਿਣ ਦੇ ਲਈ ਪਰੇਸ਼ਾਨ ਰਹਿੰਦੇ ਹਾਂ। ਨੰਬਰ 35, ਗਾਜਰ ਦਾ ਹਲਵਾ ਖਾਣ ਨਾਲ ਗੁਰਦੇ ਦੀ ਪੱਥਰੀ ਟੁੱਟ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ 36, ਜੋ ਬਰਦਾਸ਼ਤ ਨਾ ਕਰ ਪਾਵੇ ਉਹ ਦੋਸਤੀ ਹੀ ਕੀ, ਜੋ ਸਮਝ ਹੀ ਨਾ ਪਾਵੇ ਉਹ ਰਿਸ਼ਤਾ ਹੀ ਕੀ। ਨੰਬਰ 37, ਬਾਸੀ ਰੋਟੀ ਖਾਣ ਨਾਲ ਦੰਦਾਂ ਵਿੱਚ ਤੱਤਾ ਠੰਡਾ ਲੱਗਣ ਦੀ ਬਿਮਾਰੀ ਦੂਰ ਹੋ ਜਾਂਦੀ ਹੈ ਅਤੇ ਦੰਦ ਮਜ਼ਬੂਤ ਹੁੰਦੇ ਹਨ। ਨੰਬਰ 37, ਅਹਿਮੀਅਤ ਹੈਸੀਅਤ ਨੂੰ ਮਿਲਦੀ ਹੈ ਜਨਾਬ, ਤੇ ਅਸੀਂ ਜਜ਼ਬਾਤਾਂ ਲਈ ਫਿਰਦੇ ਹਾਂ ਰਹੇ। ਨੰਬਰ 38, ਲੱਕੜੀ ਦੀ ਅੱਗ 'ਤੇ ਬਣਿਆ ਖਾਣਾ ਖਾਣ ਨਾਲ ਤੁਸੀਂ ਜ਼ਿਆਦਾ ਸਿਹਤਮੰਦ ਰਹੋਗੇ। ਨੰਬਰ 39, ਮਸਲਾ ਇਹ ਨਹੀਂ ਕਿ ਕੋਈ ਇਨਸਾਨ ਸਾਡੀ ਪਰਵਾਹ ਕਿਉਂ ਨਹੀਂ ਕਰਦਾ, ਮੁੱਦਾ ਤਾਂ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੁੰਦੀ ਹੈ। ਨੰਬਰ 40, ਜੇ ਤੁਸੀਂ ਲੌਂਗ ਇਲਾਇਚੀਆਂ ਦੀ ਵਰਤੋਂ ਕਰਦੇ ਹੋ ਤਾਂ ਲੌਂਗ ਇਲਾਇਚੀਆਂ ਨਾਲੋਂ ਘੱਟ ਵਰਤਿਓ, ਕਿਉਂਕਿ ਲੌਂਗਾਂ ਦਾ ਅਸਰ ਇਲਾਇਚੀਆਂ ਨਾਲੋਂ ਜ਼ਿਆਦਾ ਹੁੰਦਾ ਹੈ।
ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ।